ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ ਜੀ ਸਾਰਿਆਂ ਦਾ? ਉਮੀਦ ਕਰਦੀ ਹਾਂ ਕਿ ਸਭ ਠੀਕ ਹੋਣਗੇ ਜੀ। ਤਾਂ ਹਾਂਜੀ, ਇੱਕ ਤਾਂ ਜੀ ਸਭ ਤੋਂ ਪਹਿਲਾਂ ਮੈਂ ਅੱਜ ਡਾਟਾ ਹੀ ਬੋਲ ਦਿੰਦੀ ਹਾਂ, ਕਿਉਂਕਿ ਬਹੁਤ ਇੱਦਾਂ ਦੇ ਪਰਸਨ ਹੈ, ਹਨਾ, ਉਹ ਵੀਡੀਓ ਨੂੰ ਲਾਸਟ ਤੱਕ ਜਾਂ ਫੁੱਲ ਨਹੀਂ ਦੇਖਦੇਗੇ ਤੇ ਉਹਦੇ ਕਰਕੇ ਤੁਹਾਨੂੰ ਪਤਾ ਹੀ ਨਹੀਂ ਚੱਲਦਾ ਕਿ ਮੈਂ ਕਿਹੜਾ ਡਾਟਾ ਪਾਇਆ ਹੁੰਦਾ ਹੈ ਜੀ, ਹਨਾ। ਤੇ ਬਾਕੀ ਜੀ ਮੈਂ ਹਰ ਵਾਰ ਬੋਲਦੀ ਹੁੰਦੀ ਹਾਂ ਕਿ ਆਪਣਾ ਫੁੱਲ ਬਾਇਓ ਡਾਟਾ ਜ਼ਰੂਰ ਲਿਖਿਆ ਕਰੋ, ਜਿਹਦੇ ਵਿੱਚ ਕਿ ਤੁਹਾਡੀ ਏਜ, ਕੁਆਲੀਫਿਕੇਸ਼ਨ, ਕਿੱਥੋਂ ਤੁਸੀਂ ਬਿਲੋਂਗ ਕਰਦੇ ਹੋ, ਕਿੱਥੋਂ ਦੇ ਰਹਿਣ ਵਾਲੇ ਹੋ, ਤੁਹਾਡੀ ਹਾਈਟ ਕੀ ਹੈ, ਹਨਾ, ਫੈਮਿਲੀ 'ਚ ਕੌਣ ਕੌਣ ਹੈ, ਕੀ ਜੌਬ ਕਰਦੇ ਹੋ, ਹਨਾ, ਸਭ ਕੁਛ ਇਹ ਲਿਖ ਕੇ ਤੇ ਤੁਸੀਂ ਆਪਣਾ ਨੰਬਰ ਨਾਲ ਜ਼ਰੂਰ ਦਿਆ ਕਰੋ ਜੀ, ਹਨਾ। ਨੰਬਰ ਤੁਸੀਂ ਇੱਕ ਦੋ ਤਿੰਨ ਦੇ ਵਿੱਚ ਨਹੀਂ ਦੇਣਾ ਹੈਗਾ ਜੀ। ਨੰਬਰ ਤੁਸੀਂ ਜਿਸ ਤਰ੍ਹਾਂ ਆਪਣਾ ਡਾਟਾ ਲਿਖਦੇ ਹੋ ਉਸੇ ਤਰ੍ਹਾਂ ਹੀ ਦੇਣਾ ਹੈ, ਕਿਉਂਕਿ ਇੱਕ ਦੋ ਤਿੰਨ ਦੇ ਵਿੱਚ ਮੇਰੇ ਤੱਕ ਨਹੀਂ ਪਹੁੰਚਦਾ ਹੈਗਾ। ਸ਼ਾਇਦ ਹੋ ਸਕਦਾ ਕਿ YouTube ਵੱਲੋਂ ਕੋਈ ਉੱਦਾਂ ਦੀ ਪ੍ਰੋਬਲਮ ਹੋਵੇ ਜੀ, ਹਨਾ। ਤੇ ਸੋ ਆਪਣੇ ਕੋਲ ਹੀ ਆਈਆਂ ਨੇ ਜੀ ਜੱਟ ਸਿੱਖ ਪਰਿਵਾਰ ਦੀਆਂ ਦੋ ਭੈਣਾਂ ਨੇ। ਇੱਕ ਕੈਨੇਡਾ ਦੇ ਵਿੱਚ ਪੀਆਰ ਹੈ ਜੀ, ਇੱਕ ਆਸਟ੍ਰੇਲੀਆ ਦੇ ਵਿੱਚ ਪੀਆਰ ਹੈ ਜੀ, ਹਨਾ। ਜੱਟ ਸਿੱਖ ਪਰਿਵਾਰ ਦੀਆਂ ਭੈਣਾਂ ਨੇ ਜੀ ਦੋਨੋਂ। ਤੇ ਦੋਨਾਂ ਦੀ ਏਜ, ਜੋ ਕਿ ਕੈਨੇਡਾ ਵਾਲੀ ਹੈ ਜੀ, ਹਨਾ, ਕੈਨੇਡਾ ਵਾਲੀ ਦੀ ਏਜ ਹੈਗੀ ਹੈ ਤੀਹ ਸਾਲ ਦੀ ਤੇ ਹਾਈਟ ਹੈਗੀ ਹੈ ਪੰਜ ਫੁੱਟ ਪੰਜ ਇੰਚ ਜੀ। ਕੁਆਲੀਫਿਕੇਸ਼ਨ ਹੈਗੀ ਹੈ ਬੀਕਾਮ ਤੇ ਕੁੜੀ ਉੱਧਰ ਹਜੇ ਵੀ ਸਟੱਡੀ ਵੀ ਕਰ ਰਹੀ ਹੈ ਤੇ ਨਾਲ ਜੌਬ ਵੀ ਕਰਦੀ ਹੈ ਜੀ। ਕੁੜੀ ਪੀਆਰ ਨਹੀਂ ਹੈਗੀ ਗੀ, ਜੋ ਕਿ ਕੈਨੇਡਾ ਦੇ ਵਿੱਚ ਹੈ। ਤੇ ਜੋ ਆਸਟ੍ਰੇਲੀਆ ਵਾਲੀ ਕੁੜੀ ਹੈ ਜੀ, ਆਸਟ੍ਰੇਲੀਆ ਵਾਲੀ ਪੀਆਰ ਹੈ, ਉਹਦੀ ਕੁਆਲੀਫਿਕੇਸ਼ਨ ਵੀ ਪੂਰੀ ਹੈ ਜੀ, ਗ੍ਰੈਜੂਏਸ਼ਨ ਹੈ, ਹਨਾ। ਤੇ ਕੁੜੀ ਜੌਬ ਕਰਦੀ ਹੈ ਜੀ ਉੱਧਰ, ਬਹੁਤ ਵਧੀਆ ਜੌਬ ਤੇ ਲੱਗੀ ਹੋਈ ਹੈ ਜੀ। ਤੇ ਇਸ ਵਕਤ ਹੁਣ ਉਹ ਸ਼ਾਇਦ ਹੋ ਸਕਦਾ ਹੈ ਕਿ ਉਹ ਕਹਿੰਦੇ ਸੀਗੇ ਕਿ ਕਾਰਡ ਤੇ ਕੁੜੀ ਆਪਣਾ ਘਰ ਵੀ ਲੈਣ ਜਾ ਰਹੀ ਹੈ, ਹਨਾ। ਤੇ ਉਹਨਾਂ ਨੂੰ ਆਸਟ੍ਰੇਲੀਆ ਦੇ ਵਿੱਚ ਹੀ ਮੁੰਡਾ ਚਾਹੀਦਾ ਹੈ ਤੇ ਕਮ ਸੇ ਕਮ ਦੋਨਾਂ ਨੂੰ ਪੈਲੀ ਵੱਧ ਚਾਹੀਦੀ ਹੈ ਜੀ। ਉਹ ਕਹਿੰਦੇ ਜਾਂ ਦਸ ਜਾਂ ਬਾਰਾਂ ਕਿੱਲੇ ਪੈਲੀ ਜ਼ਰੂਰ ਹੋਵੇ ਜੀ ਮੁੰਡੇ ਕੋਲੇ, ਇੱਕ ਮੁੰਡੇ ਕੋਲੇ ਦਸ ਜਾਂ ਬਾਰਾਂ ਕਿੱਲੇ ਪੈਲੀ ਜ਼ਰੂਰ ਹੋਵੇ ਜੀ, ਹਨਾ। ਤੇ ਤੁਸੀਂ ਹੁਣ ਧਿਆਨ ਨਾਲ ਸੁਣ ਲਓ, ਜੋ ਕਿ ਕੈਨੇਡਾ ਵਾਲੀ ਕੁੜੀ ਹੈ ਜੀ, ਉਹਦੀ ਏਜ ਹੈਗੀ ਹੈ ਤੀਹ ਸਾਲ ਦੀ। ਜੋ ਆਸਟ੍ਰੇਲੀਆ ਵਾਲੀ ਕੁੜੀ ਹੈ, ਹਨਾ, ਉਹਦੀ ਏਜ ਹੈਗੀ ਹੈ ਜੀ ਤੇਤੀ, ਤੇਤੀ ਸਾਲ ਦੀ ਹੈ ਜੀ ਕੁੜੀ, ਹਨਾ। ਤੇ ਜੋ ਤੇਤੀ ਸਾਲ ਦੀ ਹੈ ਜੀ, ਉਹ ਪਲੱਸ ਟੂ ਕਰਕੇ ਗਈ ਸੀ, ਉਹਨੇ ਬਾਕੀ ਸਾਰੀ ਆਪਦੀ ਸਟੱਡੀ ਉੱਧਰ ਪੂਰੀ ਕੀਤੀ ਹੈ ਜੀ, ਹਨਾ। ਇਸ ਵਕਤ ਜੋਬ ਵੀ ਕਰ ਰਹੀ ਹੈ, ਬਹੁਤ ਵਧੀਆ ਸੈਟਲ ਹੈ ਜੀ, ਹਨਾ, ਤੇ ਪੀਆਰ ਹੋ ਚੁੱਕੀ ਹੈ ਕੁੜੀ। ਤੇ ਜੋ ਕੈਨੇਡਾ ਵਾਲੀ ਹੈ ਜੀ, ਹਨਾ, ਕੈਨੇਡਾ ਵਾਲੀ ਹਜੇ ਪੀਆਰ ਨਹੀਂ ਹੋਏਗੀ, ਕਿਉਂਕਿ ਉਹਨੂੰ ਥੋੜਾ ਟਾਈਮ ਹੀ ਹੋਇਆ ਹੈ ਗਿਆ ਗਈ ਨੂੰ। ਸੋ ਇਹਨਾਂ ਦੋਨਾਂ ਭੈਣਾਂ ਵਾਸਤੇ ਹੀ ਹੈ, ਦੋਨੋਂ ਰੀਅਲ ਹੀ ਸਿਸਟਰ। ਤੇ ਏਰੀਆ ਇਹਨਾਂ ਦਾ ਹੈਗਾ ਹੈ ਜੀ ਫਿਰੋਜ਼ਪੁਰ। ਇਹਨਾਂ ਦੋਨਾਂ ਭੈਣਾਂ ਨੂੰ ਵਧੀਆ ਤੇ ਪੜ੍ਹੇ ਲਿਖੇ ਮੁੰਡੇ ਚਾਹੀਦੇ ਨੇ, ਹਨਾ, ਤੇ ਪੈਲੀ ਵੱਧ ਚਾਹੀਦੀ ਹੈ ਜੀ। ਇਕੱਲੇ ਮੁੰਡੇ ਨੂੰ ਪੈਲੀ, ਇੱਕ ਮੁੰਡੇ ਨੂੰ ਦਸ ਜਾਂ ਬਾਰਾਂ ਕਿੱਲੇ ਆਉਂਦੇ ਹੋਣ, ਇਹ ਨਾ ਹੋਵੇ ਕਿ ਹਨਾ ਥੋੜ੍ਹੀ ਪੈਲੀ ਹੋਵੇ ਤੇ ਉਸ ਤੋਂ ਬਾਅਦ ਤੁਸੀਂ ਕਹਿ ਦਿੰਦੇ ਹੋ ਕਿ ਤੁਸੀਂ ਰਿਪਲਾਈ ਨਹੀਂ ਕਰਦੇ ਜੀ, ਹਨਾ। ਬਟ ਸੋ ਮੈਂ ਤੁਹਾਨੂੰ ਬਹੁਤ ਵਾਰ ਕਿਹਾ ਕਿ ਆਪਣਾ ਨੰਬਰ ਜ਼ਰੂਰ ਮੈਂਸ਼ਨ ਕਰਿਆ ਕਰੋ ਜੀ, ਹਨਾ, ਕਿਉਂਕਿ ਤੁਹਾਡੇ ਨਾਲ ਰਿਪਲਾਈ ਕਰਨ ਦਾ ਮਤਲਬ ਇਹ ਹੁੰਦਾ ਹੈ, ਕਿਉਂਕਿ ਤੁਹਾਨੂੰ ਵੀ ਪਤਾ ਹੈ ਕਿ YouTube ਤੇ ਮੈਂ ਆਪਣਾ ਨੰਬਰ ਨਹੀਂ ਦਿੰਦੀ ਹੈਗੀ ਜੀ। ਤੇ ਬਹੁਤ ਜਲਦ ਆਪਾਂ ਆਪਣਾ ਨੰਬਰ ਵੀ ਲੈ ਕੇ ਆਵਾਂਗੇ ਜੀ, ਹਨਾ। ਉਸ ਦਾ ਮਕਸਦ ਇਹੀ ਹੈ ਕਿ ਵੱਧ ਤੋਂ ਵੱਧ ਪਹਿਲਾਂ ਸ਼ੇਅਰ ਕਰ ਦਿਆ ਕਰੋ ਜੀ ਵੀਡੀਓ ਨੂੰ, ਆਪਣੇ ਸਬਸਕ੍ਰਾਈਬਰ ਵਧੀਆ ਹੋ ਜਾਣ, ਉਸ ਤੋਂ ਬਾਅਦ ਆਪਾਂ ਨੰਬਰ ਜ਼ਰੂਰ ਮੈਂਸ਼ਨ ਕਰਿਆ ਕਰਾਂਗੇ ਜੀ ਆਪਣਾ।
ਤੇ ਪਲੀਜ਼ ਬਾਰ-ਬਾਰ ਨਾ ਕਿਹਾ ਕਰੋ ਕਿ ਮੈਮ ਨੰਬਰ ਦਿਓ, ਨੰਬਰ ਦਿਓ, ਨੰਬਰ ਦਿਓ, ਹੈ ਨਾ, ਕਿਉਂਕਿ ਤੁਹਾਨੂੰ ਵੀ ਪਤਾ ਹੈ ਕਿ ਜੇ ਨੰਬਰ ਮੰਨ ਲਓ ਤੁਸੀਂ ਸਹੀ ਹੋ ਜਾਂ ਮੈਂ ਸਹੀ ਹਾਂ, ਹੈ ਨਾ, ਪਰ ਅੱਜ ਕੱਲ੍ਹ ਦੁਨੀਆ ਇੱਦਾਂ ਦੀ ਹੈ, ਪਤਾ ਨਹੀਂ ਕਿਹਦੇ ਕਿਹਦੇ ਕੋਲੇ ਨੰਬਰ ਜਾਏਗਾ ਜੀ, ਹੈ ਨਾ। ਅਤੇ ਮੈਂ ਜ਼ਿਆਦਾਤਰ ਲੇਡੀਜ਼ ਨੂੰ ਵੀ ਇਹੀ ਕਹਿੰਦੀ ਹੁੰਦੀ ਹਾਂ ਕਿ ਤੁਸੀਂ ਪਲੀਜ਼ ਆਪਣਾ ਨੰਬਰ ਨਾ ਮੈਂਸ਼ਨ ਕਰਿਆ ਕਰੋ ਜੀ। ਆਪਣੇ ਫੈਮਿਲੀ 'ਚ ਕਿਸੇ ਬ੍ਰਦਰ ਦਾ ਜਾਂ ਫਾਦਰ ਦਾ ਜਾਂ ਕਿਸੇ ਵੀ ਕਜ਼ਨ ਬ੍ਰਦਰ ਦਾ, ਕਿਸੇ ਦਾ ਵੀ ਨੰਬਰ ਮੈਂਸ਼ਨ ਕਰ ਦਿਆ ਕਰੋ ਜੀ, ਹੈ ਨਾ। ਡਾਟਾ ਪਾ ਕੇ ਤਾਂ ਉਹਨਾਂ ਨੂੰ ਦੱਸ ਦਿਆ ਕਰੋ ਕਿ ਜੇ ਕਾਲ ਆਈ ਤਾਂ ਤੁਹਾਨੂੰ ਦੱਸ ਦੇਣ, ਹੈ ਨਾ। ਜੇ ਮੈਨੂੰ ਡਾਟਾ ਸਿਲੈਕਟ ਹੁੰਦਾ ਹੈ ਜਾਂ ਪਸੰਦ ਆਉਂਦਾ ਹੈ ਤਾਂ ਮੈਂ ਜ਼ਰੂਰ ਕਾਲ ਕਰਿਆ ਕਰਾਂਗੀ ਜੀ। ਅਤੇ ਜਿੰਨਾ ਵੀ ਦੋਨਾਂ ਭੈਣਾਂ ਦਾ ਆਪਾਂ ਇਹ ਡਾਟਾ ਮੈਂਸ਼ਨ ਕੀਤਾ ਹੈ ਜੀ, ਹੈ ਨਾ, ਉਹਨਾਂ ਨੇ ਅਰਜੈਂਟ ਮੈਰਿਜ ਕਰਨੀ ਹੈ ਜੀ। ਕੁੜੀਆਂ ਕਿਉਂਕਿ ਇੱਧਰ ਆਈਆਂ ਹੋਈਆਂ ਨੇ, ਕੁੜੀਆਂ ਇੱਧਰ ਆਈਆਂ ਹੋਈਆਂ ਨੇ ਜੀ, ਹੈ ਨਾ। ਜੋ ਆਸਟ੍ਰੇਲੀਆ ਵਾਲੀ ਹੈ, ਉਹਨੇ ਬਸ ਵਨ ਮੰਥ ਨੂੰ ਚਲੇ ਜਾਣਾ ਹੈ, ਅਤੇ ਸੋ ਉਹਨਾਂ ਨੂੰ ਥੋੜ੍ਹਾ ਜਲਦੀ ਹੈ ਜੀ। ਇਹ ਦੋਨਾਂ ਨੂੰ ਬਾਹਰਲੇ ਮੁੰਡੇ ਹੀ ਚਾਹੀਦੇ ਹੈ। ਜੋ ਕੈਨੇਡਾ ਵਾਲੀ ਹੈ, ਉਹਨਾਂ ਨੂੰ ਪੀ ਆਰ ਮੁੰਡਾ ਕੈਨੇਡਾ ਦਾ ਚਾਹੀਦਾ ਹੈ, ਅਤੇ ਜੋ ਆਸਟ੍ਰੇਲੀਆ ਵਾਲੀ ਹੈ, ਉਹ ਕਹਿੰਦੇ ਕਿ ਮੁੰਡਾ ਆਸਟ੍ਰੇਲੀਆ 'ਚ ਹੀ ਹੋਵੇ ਬਸ, ਚਾਹੇ ਪੀ ਆਰ ਹੋਵੇ ਚਾਹੇ ਨਾ ਹੋਵੇ, ਇਹਦੀ ਕੋਈ ਪ੍ਰੋਬਲਮ ਨਹੀਂ ਹੈਗੀ ਜੀ, ਹੈ ਨਾ। ਅਤੇ ਬਾਕੀ ਜੀ ਰਿਸ਼ਤਿਆਂ ਦੀ ਪੂਰੀ ਗਰੰਟੀ ਹੋਏਗੀ ਜੀ। ਰਿਸ਼ਤੇ ਤੁਹਾਨੂੰ ਮੈਂ ਦੱਸ ਹੀ ਦਿੱਤੇ ਆ ਕਿ ਕਿਹੜੇ ਏਰੀਏ ਦੇ ਹੈਗੇ ਆ, ਹੈ ਨਾ। ਅਤੇ ਪਲੀਜ਼ ਵੀਡੀਓ ਨੂੰ ਲਾਸਟ ਤੱਕ ਦੇਖਿਆ ਕਰੋ ਜੀ। ਦੇਖਦੇ ਦੇਖਦੇ ਵੀਡੀਓ ਨੂੰ ਨਾ ਤੁਸੀਂ ਇੱਕ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਅਤੇ ਬਾਕੀ ਜੀ ਬੈਡ ਕਮੈਂਟ ਵਾਲੇ ਦੂਰ ਰਹਿਣ, ਹੈ ਨਾ। ਫਿਰ ਤੁਸੀਂ ਬਹੁਤ ਇੱਦਾਂ ਦੀਆਂ, ਹੈ ਨਾ, ਬੈਡ ਕਮੈਂਟ ਆਉਣੇ ਸ਼ੁਰੂ ਹੋ ਜਾਂਦੇ ਆ ਕਿ ਤੁਸੀਂ ਇੱਦਾਂ ਹੋ, ਇੱਦਾਂ ਹੋ, ਇੱਦਾਂ ਹੋ, ਇੱਦਾਂ। ਦੇਖੋ, ਮੈਂ ਕਿਸੇ ਦਾ ਕੁਛ ਵੀ ਨਹੀਂ ਵਿਗਾੜਿਆ ਹੈਗਾ, ਨਾ ਹੀ ਕਿਸੇ ਨੇ ਮੇਰਾ ਕੁਛ ਵਿਗਾੜਿਆ ਹੈ। ਸੋ ਵਧੀਆ ਗੱਲ ਕਰਿਆ ਕਰੋ ਜੀ ਆਪਣੇ ਭੈਣ ਭਰਾਵਾਂ ਦੀ ਤਰ੍ਹਾਂ, ਹੈ ਨਾ। ਅਤੇ ਵਧੀਆ ਸਭ ਦਾ ਪਤਾ ਚੱਲ ਜਾਂਦਾ ਕਿ ਕਿਹਦਾ ਨੇਚਰ ਕਿੱਦਾਂ ਦਾ ਹੈ ਜੀ। ਸਿਰਫ ਇੱਕ ਲੈਂਗੁਏਜ ਤੋਂ ਹੀ ਪਤਾ ਚੱਲ ਜਾਂਦਾ ਹੈ ਕਿ ਇਹ ਇਨਸਾਨ ਵਰਤਣ ਦੇ ਲਾਇਕ ਹੈ ਜਾਂ ਨਹੀਂ ਹੈ, ਜਾਂ ਇਹ ਇਨਸਾਨ ਰਿਸ਼ਤਿਆਂ ਦੇ ਲਾਇਕ ਹੈ ਜਾਂ ਨਹੀਂ ਹੈ ਜੀ। ਸੋ ਪਲੀਜ਼ ਵੀਡੀਓ ਨੂੰ ਸ਼ੇਅਰ ਕਰਕੇ ਅਤੇ ਆਪਣਾ ਫੁੱਲ ਬਾਇਓਡਾਟਾ ਲਿਖ ਦਿਆ ਕਰੋ ਜੀ ਨਾਲ। ਤੁਸੀਂ ਨਾਲ ਦੀ ਨਾਲ ਹੀ ਲਾਈਕ ਕਰ ਦਿਆ ਕਰੋ ਜੀ। ਲਾਈਕ ਦੇ ਨਾਲ ਹੀ ਹੋ ਜਾਂਦਾ ਹੈ ਕਿ ਤੁਸੀਂ ਵੀਡੀਓ ਲਾਸਟ ਤੱਕ ਦੇਖੀ ਹੈ ਅਤੇ ਫੁੱਲ ਵੀਡੀਓ ਦੇਖੀ ਹੈ ਜੀ, ਹੈ ਨਾ। ਹੋਰ ਕੋਈ ਦਿੱਕਤ ਨਹੀਂ ਹੁੰਦੀ ਗੀ ਜੀ। ਅਤੇ ਧੰਨਵਾਦ ਜੀ। ਬਾਕੀ ਗੱਲ ਕਰਦੇ ਹਾਂ ਜੀ ਨੈਕਸਟ ਵੀਡੀਓ ਵੀਡੀਓ ਦੇ ਵਿੱਚ। ਧੰਨਵਾਦ ਜੀ।